ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਤੰਦਰੁਸਤੀ ਰੱਖੇ ਪਰਮਾਤਮਾ ਤੁਹਾਨੂੰ, ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ, ਅੱਗੇ ਤਾਂ ਆਪਾਂ ਨੁਸਖੇ ਲਿਆਉਣੇ ਆ, ਅੱਜ ਆਪਾਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗੇ ਹਾਂ। ਬਹੁਤ ਵਧੀਆ ਕਹਾਣੀ ਹੈ, ਧਿਆਨ ਨਾਲ ਇਹਨੂੰ ਸੁਣਿਆ ਕਰੋ ਤੇ ਤੁਹਾਡੇ ਕੰਮ ਆਉਣ ਵਾਲੀ ਹੈ ਕਹਾਣੀ। ਤੇ ਇੱਕ ਰਾਜਾ ਸੀ। ਰਾਜਾ ਸੈਰ ਕਰਨ ਗਿਆ ਤੇ ਉਹ ਸੀਗੇ ਚਾਰ ਪੰਜ ਜਾਣੇ, ਉਹ ਗਏ ਤੇ ਸ਼ਿਕਾਰ ਖੇਡਣ। ਉੱਥੇ ਨਾ ਇੱਕ ਘੋੜੀ ਆ ਗਈ, ਫਿਰਦੀ ਤੁਰਦੀ ਘੋੜੀ ਆ ਕੇ ਖੜ੍ਹ ਗਈ ਤੇ ਉਹਦੇ ਗਲ 'ਚ ਨਾ ਸੱਤ ਲਾਲ ਘੋੜੀ ਦੇ। ਤੇ ਉਹ ਛੇ ਸੱਤ ਜਾਣੇ ਸੀਗੇ ਜਿਹੜੇ, ਉਹ ਪੈ ਗਏ। ਉਹ ਉੱਥੇ ਪਏ ਤੇ ਉਹ ਨਾ ਉਹਨਾਂ ਨੇ ਘੋੜੀ ਫੜ ਕੇ, ਉਹ ਲਾਲਚ ਹੋ ਗਿਆ ਘੋੜੀ, ਰਾਜਾ ਆਂਹਦਾ ਘੋੜੀ ਫੜ ਲਓ, ਤੇ ਘੋੜੀ ਫੜ ਕੇ ਨਾ ਉਹਨਾਂ ਨੇ, ਨਹੀਂ, ਰਾਜਾ ਨਹੀਂ ਸੀਗਾ, ਨੌਕਰ ਗਏ ਸੀ। ਤੇ ਉਹ ਇੱਕ ਆਂਹਦਾ ਵੀ ਆਪਾਂ ਘੋੜੀ ਫੜ ਲਈਏ ਤੇ ਵੀ ਆਪਾਂ ਰਾਜੇ ਨੂੰ ਦੇਵਾਂਗੇ, ਘੋੜੀ ਵਧੀਆ ਇਹ। ਉਹ ਲਾਲਚੀ ਹੋ ਗਏ ਤੇ ਵੀ ਲਾਲ ਆਪਾਂ ਲਾਹ ਲਾਂਗੇ। ਉਹ ਭਾਈ ਨਾ ਪੰਜੇ ਛੇ ਜਾਣੇ ਤੇ ਘੋੜੀ ਉਹਨਾਂ ਨੇ ਆਪਦੇ ਘੋੜੇ ਕੋਲੇ ਬੰਨ੍ਹਤੀ, ਜਿੱਥੇ ਘੋੜੇ ਸੀਗੇ ਉਹਨਾਂ ਦੇ, ਤੇ ਆਪ ਪੈ ਗਏ। ਜਦੋਂ ਪੈ ਗਏ ਤੇ ਘੋੜੀ ਨੇ ਰਾਤ ਨੂੰ ਨਾ ਇੱਕ ਬੰਦਾ ਖਾ ਲਿਆ। ਜਦੋਂ ਉਹ ਬੰਦਾ ਖਾ ਲਿਆ ਤੇ ਲਾਲ ਵੀ ਇੱਕ ਖਾ ਲਿਆ ਘੋੜੀ ਨੇ। ਲਾਲ ਵੀ ਘਟ ਗਿਆ ਤੇ ਬੰਦਾ ਵੀ ਘਟ ਗਿਆ। ਜਦ ਤੜਕੇ ਉੱਠੇ, ਉਹ ਆਂਹਦੇ ਵੀ ਉਹ ਬੰਦਾ ਨਾ ਲਾਲ ਲੈ ਕੇ ਭੱਜ ਗਿਆ ਘੋੜੀ 'ਚ। ਉਹ ਲਾਲ ਉਹਦੇ ਹੈ ਹੀ ਨਹੀਂ ਓਨੇ ਪੂਰੇ, ਘਟ ਗਏ ਲਾਲ, ਇੱਕ ਘੱਟ ਆ ਤੇ ਉਹ ਬੰਦਾ ਭੱਜ ਗਿਆ। ਉਹ ਅਗਲੀ ਰਾਤ ਹੋਈ, ਉਹਨਾਂ ਨੇ ਨਾ ਜਦੋਂ ਪਏ, ਉਹਨਾਂ ਨੇ ਆਪਦੀਆਂ ਲੱਤਾਂ ਨਾਲ ਰੱਸਾ ਬੰਨ੍ਹ ਲਿਆ ਵੀ ਜੇ ਆਪਾਂ ਨੂੰ ਪਤਾ ਲੱਗੂ ਜਦੋਂ ਘੋੜੀ ਖਾਊਗੀ ਜਾਂ ਆਨਾ ਜਦੋਂ ਭੱਜੂਗਾ ਉਹ ਤੇ ਆਪਾਂ ਨੂੰ ਉੱਠੂਗਾ, ਜਦੋਂ ਉਹ ਖੋਲ੍ਹ ਕੇ ਉੱਠੂ, ਪਤਾ ਲੱਗ ਜੂ ਆਪਾਂ ਨੂੰ, ਜਾਗ ਆ ਜੂਗੀ। ਉਹਨਾਂ ਨੇ ਭਾਈ ਜਦੋਂ ਬੰਨ੍ਹ ਕੇ ਪੈ ਗਏ ਰਾਤ ਨੂੰ ਤੇ ਘੋੜੀ ਤਾਂ ਉਹ ਜਦੋਂ ਘੋੜੀ ਖਾਣ ਲੱਗੀ ਬੰਦੇ ਨੂੰ ਤੇ ਲਾਲ ਵੀ ਖਾ ਲਿਆ। ਜਦੋਂ ਘੋੜੀ ਬੰਦੇ ਨੂੰ ਖਾਣ ਲੱਗੀ ਨਾ ਤੇ ਉਹਨਾਂ ਨੂੰ ਜਾਗ ਆ ਗਈ।
جدوں اوہناں نوں جاگ آ گئی تے اک اوہ تاں بھائی اوہناں نے آکھیا وی ایہہ کی ہو گیا، وی ایہہ تے ڈੈਣ ہے۔ تے گھੋੜੀ بھج گئی۔ جدوں ਘੋੜੀ ਭੱਜ ਗਈ ਤੇ اوہ وی ਡਰ ਗਏ۔ ਜਦੋਂ ਘੋੜੀ ਭੱਜ ਗਈ ਨਾ ਤੇ ਘੋੜੀ ਤਾਂ ਭਾਈ ਪਾਸੇ ਹੋ ਕੇ ਤੇ ਉਹ ਤਾਂ ਦੂਜਾ اوہناں نوں ਪਤਾ ਨਹੀਂ ਲੱਗਾ ਵੀ ਘੋੜੀ ਕਿੱਧਰ ਗਈ। ਉੱਥੇ ਲਾਲ ਕੱਪੜੇ ਪਾ ਕੇ ਤੇ ਖੜ੍ਹੀ। ਤੇ ਜਦੋਂ اوہناں نے ਆਖਿਆ ਵੀ ਆਹ ਤਾਂ ਸੋਹਣੀ ਬਹੁਤ ਹੈ, ایہہ آپاں ਰਾਜੇ ਕੋਲ ਲੈ ਕੇ ਚੱਲਾਂਗੇ ਤੇ ਰਾਜਾ ਤਾਂ ਬਹੁਤ ਖੁਸ਼ ਹੋ ਜੂ। اوہ ਤਾਂ ਭਾਈ ਉਹਨੂੰ ਲੈ ਕੇ ਨਾ, ਉਹ ਤਾਂ ਦੇਹ ਪੱਟ ਲੈਂਦੀ ਸੀ। ਉਹ ਤਾਂ ਜਾ ਕੇ ਜਦੋਂ ਗਏ ਰਾਜੇ ਕੋਲੇ ਤੇ ਰਾਜੇ ਨੂੰ ਆਂਹਦੇ ਵੀ ਇਹ ਤਾਂ ਬਹੁਤ ਵਧੀਆ, ਰਾਣੀ ਬਣਾ ਲਓ ਤੁਸੀਂ ਇਹਨੂੰ, ਸੋਹਣੀ ਬਹੁਤ ਹੈ। ਜਦੋਂ ਰਾਜੇ ਨੇ ਵੇਖੀ ਤੇ ਰਾਜਾ ਤਾਂ ਖੁਸ਼ ਹੋ ਗਿਆ। ਜਦੋਂ ਖੁਸ਼ ਹੋਇਆ ਰਾਜਾ ਤੇ ਹਾਂ, ਜਦੋਂ ਰਾਜਾ ਖੁਸ਼ ਹੋਇਆ ਨਾ ਤੇ ਉਹ ਤਾਂ ਭਾਈ ਸੀ ਤਾਂ ਉਹ ਡੈਣ, ਘੋੜੀ ਕਿਹੜੀ ਸੀ, ਕੁੜੀ ਕਿਹੜੀ ਸੀ। ਤੇ ਉਹ ਤਾਂ ਰਾਤ ਨੂੰ ਨਾ ਉਹ ਭਾਈ ਉੱਠ ਕੇ ਤੇ ਉਹ ਘੋੜਿਆਂ ਵਾਲੇ ਘੋੜਿਆਂ ਵਿੱਚ ਜਾ ਕੇ ਤੇ ਘੋੜੇ ਖਾ ਲਿਆ ਕਰੇ। ਜਦੋਂ ਘੋੜਾ ਘਟਣ ਲੱਗਿਆ ਤੇ ਨੌਕਰ ਆ ਕੇ ਆਖਣ ਲੱਗੇ ਵੀ ਘੋੜਾ ਇੱਕ ਹੈ ਨਹੀਂ ਗਾ। ਤੇ ਰਾਜੇ ਨੂੰ ਫਿਕਰ ਹੋ ਗਈ ਵੀ ਇਹ ਕੀ ਗੱਲ, ਘੋੜਾ ਕਿੱਧਰ ਭੱਜ ਗਿਆ? ਉਹ ਆਂਹਦੇ ਵੀ ਉੱਥੇ ਘੋੜਾ ਹੈ ਹੀ ਨਹੀਂ, ਇੱਕ ਘੱਟ ਹੈ। ਤੇ ਚਲੋ ਰਾਜਾ ਆਂਹਦਾ ਹੁਣ ਅੱਜ ਆਪਾਂ ਫਿਰ ਵੇਖਾਂਗੇ। ਚਲੋ ਜਦੋਂ ਫਿਰ ਵੇਖਿਆ ਤੇ ਭਾਈ ਘੋੜਾ ਫਿਰ ਘਟ ਗਿਆ। ਜਦੋਂ ਘੋੜਾ ਘਟ ਗਿਆ ਤੇ ਉਹ ਆਂਹਦੀ ਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਵੇਹਨੀ ਹਾਂ ਵੀ ਜਿਹੜੀਆਂ ਰਾਣੀਆਂ ਨਾ ਤੇਰੀਆਂ, ਇਹ ਰੋਜ਼ ਘੋੜਾ ਖਾ ਕੇ ਆਉਂਦੀਆਂ, ਇਹ ਖਾਂਦੀਆਂ। ਰਾਜੇ ਨੂੰ ਸੱਚ ਨਾ ਆਇਆ। ਜਦੋਂ ਤੀਜਾ ਦਿਨ ਹੋਇਆ, ਤੀਜੇ ਦਿਨ ਫਿਰ ਉਹਨੇ ਇੱਕ ਘੋੜਾ ਖਾ ਕੇ ਤੇ ਜਿਹੜਾ ਖੂਨ ਸੀ ਉਹ ਰਾਣੀਆਂ ਦੇ ਮੂੰਹ ਨੂੰ ਲਾ ਤਾ। ਸੱਤਾਂ ਰਾਣੀਆਂ ਦੇ ਮੂੰਹ ਨੂੰ ਲਾ ਤਾ ਉਹਨੇ। ਤੇ ਰਾਜੇ ਨੂੰ ਤਾਂ ਭਾਈ ਸੱਚ ਹੋ ਗਿਆ ਵੀ ਸੱਚੀ ਗੱਲ ਹੈ, ਇਹ ਤਾਂ ਇਹੀ ਖਾਂਦੀਆਂ। ਰਾਜਾ ਆਂਹਦਾ ਵੀ ਇਹਨਾਂ ਨੂੰ ਕੱਢੋ ਬਾਹਰ ਮਹਿਲਾਂ ਤੋਂ ਰਾਣੀਆਂ ਨੂੰ, ਵੀ ਇਹ ਤਾਂ ਘੋੜੇ ਖਾਣ ਲੱਗ ਗਈਆਂ। ਤੇ ਉਹ ਤਾਂ ਭਾਈ ਰਾਜੇ ਨੇ ਨਾ ਰਾਣੀਆਂ ਨੂੰ ਅੰਨ੍ਹੀਆਂ ਕਰਕੇ ਤੇ ਕਿਸੇ ਖੂਹ 'ਚ ਸੁਟਾ ਤਾ। ਉਹ ਖੂਹ 'ਚ ਪਾਣੀ ਵੀ ਨਹੀਂ ਸੀ, ਥੋੜ੍ਹਾ ਘਣਾ ਪਾਣੀ ਸੀ। ਵਿਚਾਰੀਆਂ ਨੂੰ ਭੁੱਖੀਆਂ ਤਿਹਾਈਆਂ ਉੱਥੇ ਸਿੱਟਤੀਆਂ। ਜਦੋਂ ਸਿੱਟਤੀਆਂ ਤੇ ਉਹ ਵਿਚਾਰੀਆਂ ਨਾ ਆਖਣ ਵੀ ਹੁਣ ਆਪਾਂ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ, ਵੀ ਦੀਂਹਦਾ ਵੀ ਨਹੀਂ ਕੁਛ।
ਭਾਈ ਉੱਥੋਂ ਜਾਨਵਰ ਕੋਈ ਲਿਆ ਕੇ ਟੁਕੜਾ ਸਿੱਟਤਾ ਜਾਂ ਕਦੇ ਕੁਛ ਲਿਆਈ, ਜਾਨਵਰ ਸਿੱਟ ਦਿੰਦੇ ਸੀ ਖੂਹ 'ਤੇ ਬਹਿ ਕੇ, ਤੇ ਉਹ ਵਿਚਾਰੀਆਂ ਉਹ ਖਾ ਖੂ ਜਾਂਦੀਆਂ ਤੇ ਚੱਲ ਟਾਈਮ ਪੂਰਾ ਐਂ ਵਿਚਾਰੀਆਂ ਕਰਦੀਆਂ। ਪਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਬਖਸ਼ੀ, ਬਸ ਉਹ ਵਾਹਿਗੁਰੂ ਵਾਹਿਗੁਰੂ ਵਿੱਚ ਕਰਦੀਆਂ ਰਹੀਆਂ ਤੇ ਉਹਨਾਂ ਨੇ, ਪਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ, ਉਹ ਵਿਚਾਰੀਆਂ ਐਂ ਟਾਈਮ ਪੂਰਾ ਕਰਦੀਆਂ ਰਹੀਆਂ। ਉਹਨਾਂ ਨੂੰ ਫਿਰ ਨਾ ਛੀਆਂ ਨੂੰ, ਉਹ ਸੱਤਾਂ ਨੂੰ ਬੱਚੇ ਹੋਣ ਵਾਲੇ ਸੀ। ਉਹ ਭਾਈ ਜਦੋਂ ਪਹਿਲੀ ਰਾਣੀ ਦਾ ਬੱਚਾ ਹੋਇਆ ਤੇ ਉਹਨਾਂ ਨੇ ਉਹ ਸੱਤ ਹਿੱਸੇ ਪਾ ਕੇ ਤੇ ਉਹ ਬੱਚਾ ਖਾ ਲੈਂਦੀਆਂ ਸੀ। ਐਂ ਪੂਰਾ ਕਰੀ ਜਾਂਦੀਆਂ ਵਿਚਾਰੀਆਂ। ਜਿਹੜੀ ਸੱਤਵੀਂ ਰਾਣੀ ਸੀ ਨਾ, ਉਹ ਖਾਂਦੀ ਨਹੀਂ ਸੀ ਉਹ ਟੁਕੜਾ, ਤੇ ਉਹ ਰੱਖੀ ਜਾਂਦੀ, ਖਾਂਦੀ ਨਾ। ਛੀਆਂ ਰਾਣੀਆਂ ਨੇ ਐਂ ਕੀਤਾ। ਜਦੋਂ ਛੀਆਂ ਰਾਣੀਆਂ ਨੇ ਐਂ ਕੀਤਾ ਨਾ ਜੀ, ਛੀਏ ਬੱਚੇ ਖਾ ਗਈਆਂ ਤੇ ਉਹ ਹਿੱਸਾ ਆਪਦਾ ਇਕੱਠਾ ਕਰੀ ਗਈ। ਉਹ ਐਂ ਸੋਚ ਗਈ ਵੀ ਜਦੋਂ ਇਹ ਆਖਣਗੀਆਂ ਵੀ ਤੇਰਾ ਬੱਚਾ ਵੀ ਅਸੀਂ ਖਾਵਾਂਗੀਆਂ, ਫਿਰ ਮੈਂ ਉਹਨਾਂ ਨੂੰ ਆਖ ਦਊਂ ਵੀ ਮੈਂ ਤੁਹਾਡੇ ਇਹ ਖਾਧੇ ਨਹੀਂ, ਆਹ ਪਏ ਟੁਕੜੇ, ਤੁਸੀਂ ਇਹੀ ਖਾ ਲਓ ਮੇਰੇ ਵਾਲੇ। ਉਹਨੇ ਭਾਈ ਉਹ ਆਪਦਾ ਬੱਚਾ ਤਾਂ ਰੱਖ ਲਿਆ ਤੇ ਉਹ ਟੁਕੜੇ ਉਹਨਾਂ ਨੂੰ ਦੇ ਤੇ ਵੀ ਆਹ ਲੈ ਲਓ ਤੁਸੀਂ, ਮੈਂ ਆਪਦਾ ਬੱਚਾ ਨਹੀਂ ਮਾਰਨਾ। ਤੇ ਚਲੋ ਉਹਨੇ ਆਪਦਾ ਬੱਚਾ ਨਾ ਮਾਰਿਆ। ਹੌਲੀ ਹੌਲੀ ਬੱਚਾ ਵਿਚਾਰਾ ਵੱਡਾ ਹੋ ਗਿਆ। ਜਦੋਂ ਵਾਹਵਾ ਹੋ ਗਿਆ ਤੇ ਫਿਰ ਉਹਨੇ ਸਾਰੀ ਕਹਾਣੀ ਸੁਣੀ। ਇੱਕ ਦਿਨ ਉਹ ਵਿਚਾਰਾ, ਉਹ ਆਂਹਦਾ ਨਾ ਮੈਂ ਬਾਹਰ ਜਾਣਾ। ਹੌਲੀ ਹੌਲੀ ਉਹ ਪਤਾ ਨਹੀਂ ਕਿਵੇਂ ਵਿਚਾਰਾ ਬਾਹਰ ਨਿਕਲਿਆ ਖੂਹ ਤੋਂ, ਤੁਰਿਆ ਜਾਂਦਾ ਤੇ ਉਹ ਡੈਣ ਕੋਲ ਹੀ ਜਾ ਵੜਿਆ। ਉਹ ਜਦੋਂ ਡੈਣ ਕੋਲ ਗਿਆ ਨਾ, ਉਹ ਆਂਹਦਾ ਵੀ ਮੈਨੂੰ ਕਿਸੇ ਕੰਮ ਤੇ ਲਾ ਲਓ। ਉਹ ਡੈਣ ਨੇ ਨਾ ਸਿਆਣ ਲਿਆ ਬੱਚਾ, ਮੁੰਡਾ, ਵੀ ਇਹ ਉਸ ਰਾਣੀ ਦਾ ਮੁੰਡਾ ਹੈ, ਉਹਦੇ ਨਾਲ ਮੜੰਗਾ ਰਲਦਾ ਇਹਦਾ। ਉਹਨੂੰ ਪਤਾ ਲੱਗ ਗਿਆ ਵੀ ਇਹ ਮੈਨੂੰ ਤਾਂ ਮਰਵਾ ਦੂਗਾ ਜੇ ਇਹਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਤਾਂ। ਉਹ ਆਂਹਦੀ ਕੰਮ ਤੇ ਤਾਂ, ਕੰਮ ਤਾਂ ਕੋਈ ਨਹੀਂ, ਵੀ ਐਂ ਕਰਕੇ ਨਾ ਦਰਿਆ 'ਚ ਝੱਗ ਬਣਦੀ ਆ ਸਮੁੰਦਰ 'ਚ, ਤੇ ਉਹ ਝੱਗ ਲੈ ਕੇ ਆਉਣੀ ਆ ਤੂੰ, ਤੇ ਫਿਰ ਮੈਂ ਜਿਹੜਾ ਕੁਛ ਆਖੇਂਗਾ ਮੈਂ ਤੈਨੂੰ ਦੇ ਦੂੰਗੀ। ਉਹ ਆਂਹਦਾ ਠੀਕ ਹੈ। ਚੱਲ ਭਾਈ ਗਿਆ ਝੱਗ ਲੈਣ, ਤੇ ਉੱਥੇ ਉਹਨੂੰ ਕਿਸੇ ਨੇ ਦੱਸਤਾ ਵੀ ਉਹ ਪੱਥਰਾਂ ਨਾਲ ਪੱਥਰ ਭਿੜਦੇ ਆ ਤੇ ਫੇਰ ਉੱਥੇ ਝੱਗ ਬਣਦੀ ਆ। ਤੇ ਉਹ ਰਾਣੀ ਨੂੰ ਐਂ ਸੀ ਵੀ ਉਹ ਜਿਹੜੀ ਡੈਣ ਸੀ ਵੀ ਉਹ ਪੱਥਰਾਂ ਨਾਲ ਜਦੋਂ ਪੱਥਰ ਭਿੜਨਗੇ ਆ ਕੇ ਤੇ ਵੀ ਉਹ ਮੁੰਡਾ ਸੰਨ੍ਹ ਚ ਆ ਜੂ ਤੇ ਉਹ ਮਰ ਜੂ। ਚੱਲ ਭਾਈ ਵੀ ਇਹ ਝੱਗ ਲੈਣ ਗਿਆ, ਉੱਥੇ ਹੀ ਰਹਿ ਜੂਗਾ ਤੇ ਚੱਲ ਕੰਮ ਨਿਬੜੂ। ਉਹ ਭਾਈ ਉੱਥੋਂ ਨਾ ਚੱਲ ਜਦੋਂ ਪੱਥਰਾਂ ਨਾਲ ਪੱਥਰ ਭਿੜਨ ਲੱਗੇ, ਉਹ ਪਾਸੇ ਖੜ੍ਹਾ ਰਿਹਾ। ਤੇ ਜਦੋਂ ਤੋਤਾ ਸੀ ਕੋਈ, ਤੇ ਤੋਤਾ ਲਿਆ ਕੇ ਝੱਗ ਤੋਤੇ ਨੇ ਮੂੰਹ 'ਚ ਭਰ ਕੇ ਚਾਰ ਪੰਜ ਚੁੰਝਾਂ ਵਾਲੀ ਲਿਆ ਲਿਆ ਕੇ ਝੱਗ ਉਹਦੇ ਹੱਥ 'ਤੇ ਧਰਤੀ। ਚੱਲ ਉਹ ਉੱਥੋਂ ਲਿਆਇਆ ਝੱਗ ਤੇ ਜਾ ਕੇ ਉਹਨੂੰ ਦਿੱਤੀ। ਉਹ ਆਂਹਦੀ, ਝੱਗ ਤਾਂ ਮੈਂ ਕੀ ਕਰਨੀ ਐ, ਮੈਂ ਤਾਂ ਤੈਨੂੰ ਕੰਮ ਹੀ ਦੇਣਾ ਸੀ। ਉਹ ਤਾਂ ਉਹਨੇ ਮਰਵਾਉਣਾ ਹੀ ਸੀ ਬਸ, ਝੱਗ ਉਹਨੇ ਕੀ ਕਰਨੀ ਸੀ? ਕਹਿੰਦੀ, ਮੈਂ ਤਾਂ ਤੈਨੂੰ ਕੰਮ ਹੀ ਦਿੱਤਾ ਸੀ, ਝੱਗ ਤਾਂ ਮੈਂ ਕੀ ਕਰਨੀ ਐ। ਉਹ ਭਾਈ ਝੱਗ ਲੈ ਕੇ ਨਾ ਤੇ ਉਹ ਉੱਥੇ ਆ ਗਿਆ ਖੂਹ 'ਚ ਰਾਣੀਆਂ ਕੋਲੇ। ਉਹ ਜਦੋਂ ਉੱਥੇ ਰਾਣੀਆਂ ਕੋਲੇ ਆਇਆ ਤੇ ਉਹਨਾਂ ਨੂੰ ਆਂਹਦਾ ਨਾ ਵੀ ਝੱਗ ਤੁਸੀਂ, ਇਹ ਸਮੁੰਦਰ ਦੀ ਝੱਗ ਚੰਗੀ ਐ ਤੇ ਤੁਸੀਂ ਅੱਖਾਂ 'ਚ ਪਾ ਲਓ। ਉਹਨਾਂ ਨੇ ਜਦੋਂ ਅੱਖਾਂ 'ਚ ਪਾਈ, ਉਹਦੀ ਮਾਂ ਨੂੰ ਤਾਂ ਲੱਗ ਗਿਆ ਦਿਸਣ ਤੇ ਉਹਨਾਂ ਨੂੰ ਨਾ ਦਿਸਿਆ। ਚੱਲ ਭਾਈ ਉੱਥੋਂ ਉਹ ਅਗਲੇ ਦਿਨ ਫੇਰ ਜਾ ਵੜਿਆ ਵੀ ਮੈਨੂੰ ਫੇਰ ਕੰਮ ਦੱਸ। ਉਹਨੂੰ ਪਤਾ ਲੱਗ ਗਿਆ ਵੀ ਇਹ ਡੈਣ ਹੈ। ਤੇ ਉਹਨੇ ਨਾ, ਉਹ ਆਂਹਦੀ, ਆਹ ਪਰਚੀ ਹੈ ਮੇਰੀ, ਤੇ ਤੂੰ ਮੇਰੇ ਪੇਕੀਂ ਜਾਣਾ, ਮੈਂ ਤੈਨੂੰ ਦੱਸ ਦਿੰਦੀ ਹਾਂ, ਐਡਰੈਸ ਲਿਖਿਆ ਇਹਦੇ ਤੇ, ਤੇ ਇਹ ਪਰਚੀ ਤੂੰ ਖੋਲ੍ਹਣੀ ਨਹੀਂ, ਮੈਂ ਤੇਰੀ ਜੇਬ 'ਚ ਪਾ ਦਿੰਦੀ ਹਾਂ, ਇਹ ਪਰਚੀ ਤੂੰ ਉਹਨਾਂ ਨੂੰ ਦੇਣੀ ਹੈ ਤੇ ਤੇਰਾ ਬਹੁਤ ਮਾਣ ਤਾਣ ਕਰਨਗੇ ਗਏ ਦਾ। ਉਹ ਆਂਹਦਾ ਠੀਕ ਹੈ। ਉਹ ਪਰਚੀ ਲੈ ਗਿਆ ਭਾਈ, ਤੁਰਿਆ ਜਾਂਦਾ। ਤੇ ਉੱਥੇ ਨਾ ਕੋਈ ਕੁੜੀਆਂ ਚਰਖਾ ਕੱਤੀ ਜਾਂਦੀਆਂ ਤੇ ਉਹਨੇ ਪਾਣੀ ਪੀਣਾ ਸੀ। ਤੇ ਉਹ ਜਾ ਕੇ ਉਹਨਾਂ ਨੂੰ, ਕੁੜੀਆਂ ਨੂੰ ਆਂਹਦਾ ਵੀ ਮੈਂ ਪਾਣੀ ਪੀਣਾ, ਮੈਨੂੰ ਪਾਣੀ ਦੇ ਦਿਓ, ਮੈਂ ਥੱਕਿਆ ਆਇਆ। ਉਹ ਆਂਹਦੀਆਂ, ਕੋਈ ਨਹੀਂ ਭਰਾਵਾ, ਬਹਿ ਜਾ, ਪਾਣੀ ਪੀ ਲਾ, ਆਰਾਮ ਵੀ ਕਰ ਲਾ। ਤੇ ਉਹ ਆਂਹਦਾ, ਨਹੀਂ, ਮੇਰੀ ਵਾਟ ਦੂਰ ਆ, ਮੈਂ ਜਾਣਾ, ਮੈਨੂੰ ਪਾਣੀ ਪਿਆ ਦਿਓ। ਉਹਨਾਂ ਨੇ ਪਾਣੀ ਦਿੱਤਾ। ਉਹ ਆਂਹਦੀਆਂ ਨਾ ਕਿ ਵੀ ਚੱਲ ਤੂੰ ਭਾਈ ਆਰਾਮ ਕਰ ਲਾ, ਪੈ ਜਾ। ਚੱਲ ਉਹ ਪਿਆ ਤੇ ਉਹਨੂੰ ਤਾਂ ਨਾਲ ਦੀ ਨਾਲ ਨੀਂਦ ਆ ਗਈ ਵਿਚਾਰੇ ਨੂੰ ਵੀ ਉਹ ਥੱਕਿਆ ਸੀ। ਜਦੋਂ ਥੱਕਿਆ ਸੀ ਤੇ ਉਹਨਾਂ ਨੇ ਨਾ ਪਰਚੀ ਕੱਢ ਲਈ ਜੇਬ 'ਚੋਂ। ਜਦੋਂ ਉਹਨਾਂ ਨੇ ਪਰਚੀ ਕੱਢੀ, ਪਰਚੀ ਕੱਢ ਕੇ ਤੇ ਉਹਨਾਂ ਨੇ ਜਦੋਂ ਵੇਖੀ, ਉਹ 'ਤੇ ਲਿਖਿਆ ਸੀ ਵੀ ਇਹਨੂੰ ਮਾਰ ਦਿਓ, ਜੇ ਤੁਹਾਡੇ ਕੋਲੇ ਆਇਆ ਇਹਨੂੰ ਖਾ ਜਿਓ। ਤੇ ਉਹ ਭਾਈ ਉਹਨਾਂ ਨੇ ਪਰਚੀ ਕੱਢ ਕੇ ਪਾੜਤੀ ਤੇ ਹੋਰ ਪਰਚੀ ਉਹਦੀ ਜੇਬ 'ਚ ਪਾਤੀ ਵੀ ਇਹਦਾ ਮੈਂ ਆਪਦੇ ਪੇਕੀਂ ਘੱਲਦੀ ਹਾਂ ਤੁਹਾਡੇ ਕੋਲੇ, ਤੇ ਇਹਦਾ ਇੰਨਾ ਮਾਣ ਤਾਣ ਕਰਨਾ ਹੈ ਤੇ ਇਹਨੂੰ ਸਾਰੀਆਂ ਚੀਜ਼ਾਂ ਘਰੇ ਦੱਸਣੀਆਂ, ਇਹਨੂੰ ਘਰੇ ਛੱਡ ਕੇ ਜਾਣਾ ਜੇ ਕਿਤੇ ਤੁਸੀਂ ਜਾਣਾ ਤਾਂ, ਤੇ ਇਹਨੂੰ ਸਾਰਾ ਕੁਛ, ਸਾਰੀਆਂ ਗੱਲਾਂ ਦੱਸ ਦਿਓ। ਐਂ ਲਿਖਤਾ ਪਰਚੀ 'ਤੇ। ਤੇ ਉਹ ਭਾਈ ਚੱਲ ਉੱਠਿਆ, ਉੱਠ ਕੇ ਪਾਣੀ ਪੀਤਾ, ਫੇਰ ਤੁਰ ਗਿਆ। ਜਦੋਂ ਗਿਆ ਉਹਨਾਂ ਦੇ ਘਰੇ ਤੇ ਉਹਦਾ ਪਿਓ ਆਇਆ, ਮਾਨਸ ਦੇ, ਮਾਨਸ ਦੇ ਕਰਦਾ ਡੈਣ ਦਾ। ਜਦੋਂ ਉਹ ਆਇਆ ਤੇ ਉਹ ਤਾਂ ਡਰ ਗਿਆ। ਉਹਨੇ ਆਖਿਆ ਵੀ ਮੈਨੂੰ ਇਹਨੇ ਛੱਡਣਾ ਨਹੀਂ। ਤੇ ਉਹ ਆਇਆ ਨਾ ਜਦੋਂ, ਤੇ ਉਹਨੇ ਪਰਚੀ ਮੰਗੀ। ਜਦੋਂ ਉਹਨੇ ਪਰਚੀ ਦਿੱਤੀ ਤੇ ਉਹ ਤਾਂ ਭਾਈ ਉਹਨੂੰ ਬੁੱਕਲ 'ਚ ਲੈ ਲਿਆ ਤੇ ਇੰਨਾ ਪਿਆਰ ਕਰੇ ਉਹਦਾ ਪਿਓ ਤੇ ਉਹਦੇ ਸਾਰਾ ਪਰਿਵਾਰ ਉਹਨਾਂ ਦਾ, ਉਹਦੀਆਂ ਭਰਜਾਈਆਂ, ਭਰਾ, ਸਾਰੇ ਭਤੀਜੇ ਉਹਨੂੰ ਇੰਨਾ ਪਿਆਰ ਕਰਨ ਵੀ ਉਹਨੇ ਘੱਲਿਆ ਡੈਣ ਨੇ।
ਚੱਲ ਭਾਈ, ਉਹ ਆਹਦੇ ਨਾ, ਅਸੀਂ ਤਾਂ ਜਾਣਾ ਵਿਆਹ ਤੇ ਤੂੰ ਪਿੱਛੋਂ ਰਹੀਂ ਇੱਥੇ ਸਾਡੇ ਘਰੇ ਤੇ ਜ਼ਿੰਮੇਵਾਰੀਆਂ ਸੰਭਾਲੀਂ। ਸਾਰਾ ਕੁਛ ਉਹਨੂੰ ਦੱਸ ਗਏ, ਇੱਥੇ ਫਲਾਨੇ ਦੀ ਜਾਨ ਹੈ, ਇੱਥੇ ਧਿਉਂਕੇ ਦੀ ਜਾਨ ਹੈ, ਆਹ ਇੱਕ ਸਾਡੀ ਕੁੜੀ ਹੈ, ਆਹ ਉਹਦੀ ਜਾਨ ਹੈ ਤੇ ਤੋਤਾ ਸੀ ਇਹ, ਤੋਤੇ 'ਚ ਉਹਦੀ ਜਾਨ ਹੈ ਜਿਹੜੀ ਘਰੋਂ ਗਈ ਵੀ ਹੈ, ਜਿਹਨੇ ਤੈਨੂੰ ਪਰਚੀ ਦੇ ਕੇ ਘੱਲਿਆ। ਉਹ ਆਂਹਦਾ ਠੀਕ ਹੈ। ਉਹ ਤਾਂ ਭਾਈ ਉੱਠ ਕੇ ਵਿਆਹ, ਉਹਨੇ ਤਾਂ ਪਿੱਛੋਂ ਸਾਰੇ ਜਾਨਵਰ ਮਾਰਤੇ ਜਿਨ੍ਹਾਂ 'ਚ ਜਾਨ ਸੀ ਉਹਨਾਂ ਦੀ, ਇੱਕ ਇਕੱਲਾ ਤੋਤਾ ਰੱਖ ਲਿਆ। ਜਦੋਂ ਉਹਨੇ ਤੋਤਾ ਰੱਖਿਆ ਤੇ ਉਹ ਤੋਤਾ ਲੈ ਕੇ ਉਹ ਆ ਗਿਆ। ਉਹ ਜਦੋਂ ਆਇਆ ਉੱਥੇ, ਉਹਨੇ ਨਾ ਇੱਕ ਲੱਤ ਤੋੜਤੀ ਉਹਦੀ ਤੇ ਉਹ ਡੈਣ ਤਾਂ ਤੜਫੀ ਜਾਂਦੀ ਹੈ ਤੇ ਰਾਜਾ ਕੋਲੇ ਬੈਠਾ। ਰਾਜਾ ਦਾ ਵੀ ਕੀ ਵਖਤ ਪੈ ਗਿਆ ਵੀ ਇਹ ਲੱਤ ਕਾਹਤੋਂ ਟੁੱਟ ਗਈ ਇਹਦੀ ਚੰਗੀ ਭਲੀ ਦੀ। ਤੇ ਉਹਨੂੰ ਤਾਂ ਪਤਾ ਲੱਗ ਗਿਆ ਵੀ ਇਹ ਚਾਂਸ ਤਾਂ ਹੋ ਗਿਆ, ਬਸ ਮੈਂ ਤਾਂ ਗਈ। ਤੇ ਚਲੋ ਮੁੰਡਾ ਜਦੋਂ ਆ ਗਿਆ ਉੱਥੇ, ਪੁੱਛਣ ਲੱਗਿਆ ਤੇ ਰਾਜੇ ਦੇ ਭਾਰੀ ਬਣੀ ਪਈ ਵੀ ਗੱਲ ਕੀ ਹੋ ਗਈ। ਤੇ ਉਹ ਆਂਹਦਾ ਕਿ ਉਹਨੇ ਦੂਜੀ ਲੱਤ ਵੀ ਤੋੜਤੀ ਤੋਤੇ ਦੀ। ਜਦੋਂ ਦੋਵੇਂ ਟੁੱਟ ਗਈਆਂ ਤੇ ਉਹ ਰੌਲਾ ਪਾਉਂਦੀ ਆ ਵੀ ਮੈਨੂੰ ਤੂੰ ਛੱਡ ਦੇ, ਮੈਨੂੰ ਬਖਸ਼ ਦੇ, ਵੀ ਤੂੰ ਨਾ ਐਂ ਕਰ ਮੇਰੇ ਨਾਲ। ਉਹ ਆਂਹਦਾ ਮੈਨੂੰ ਐਂ ਦੱਸ ਦੇ, ਮੈਂ ਤੈਨੂੰ ਜਿਉਂਦੀ ਨਹੀਂ ਛੱਡਦਾ। ਮੁੰਡਾ ਆਂਹਦਾ ਵੀ ਤੂੰ ਰਾਣੀਆਂ ਦੇ ਮੂੰਹ ਨੂੰ ਖੂਨ ਕਿਹਨੇ ਲਾਇਆ ਸੀ ਤੇ ਘੋੜੀਆਂ ਘੋੜੇ ਕਿਹਨੇ ਖਾਧੇ ਸੀ? ਫਿਰ ਉਹ ਦੱਸਦੀ ਵੀ ਮੇਰੀ ਮਾਂ ਜਾਨ ਛੱਡ ਦੇ, ਵੀ ਮੈਂ ਪੈਰੀਂ ਡਿੱਗ ਪਈ ਵੀ ਇਹ ਮੈਂ ਕੰਮ ਕੀਤਾ ਸੀ, ਮੈਂ ਉਹ ਜਿਹੜੀਆਂ ਤੇਰੀਆਂ ਮਾਵਾਂ ਹੈ, ਉਹਨਾਂ ਨੂੰ ਮੈਂ ਖੂਨ ਲਾਇਆ ਸੀ ਤੇ ਮੈਂ ਘਰੋਂ ਕਢਾਇਆ ਸੀ ਉਹਨਾਂ ਨੂੰ, ਤੇ ਰਾਜਾ ਭੋਲਾ ਸੀ ਤੇ ਰਾਜਾ ਮੇਰੇ ਮਗਰ ਲੱਗ ਗਿਆ, ਉਹਨਾਂ ਦਾ ਕੋਈ ਨੁਕਸ ਨਹੀਂ ਸੀ। ਤੇ ਚੱਕ ਕੇ ਉਹਨੇ ਉਹਦਾ ਗਲ ਵੀ ਮਰੋੜਤਾ, ਮਾਰਤੀ, ਉਹ ਤੋਤਾ ਮਾਰਤਾ ਤੇ ਚਲੋ ਮਰ ਗਈ। ਫਿਰ ਰਾਜਾ ਮੁੰਡੇ ਨੂੰ ਬੁੱਕਲ 'ਚ ਲੈਂਦਾ ਤੇ ਉਹਦੇ ਪੈਰੀਂ ਡਿੱਗਦਾ ਵੀ ਮੈਨੂੰ ਐਂ ਦੱਸ ਦੇ ਵੀ ਉਹ ਹੈ ਕਿੱਥੇ ਰਾਣੀਆਂ, ਵੀ ਮੈਨੂੰ ਦੱਸ, ਮੈਂ ਉਹਨਾਂ ਕੋਲ ਜਾਵਾਂ ਤੇ ਮੈਂ ਉਹਨਾਂ ਦੇ ਪੈਰੀਂ ਹੱਥ ਲਾਊਂਗਾ ਰਾਜਾ ਦਾ। ਜਦੋਂ ਰਾਜਾ ਗਿਆ, ਉਹ ਮੁੰਡੇ ਨੇ ਜਦੋਂ ਆਪਦੀਆਂ ਉਹ ਕੱਢੀਆਂ ਬਾਹਰ ਰਾਣੀਆਂ, ਤੇ ਉਹ ਰਾਜਾ ਤਾਂ ਉਹਨਾਂ ਦੇ ਪੈਰੀਂ ਡਿੱਗ ਪਿਆ ਵੀ ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਉਹ ਤਾਂ ਡੈਣ ਸੀ, ਉਹਨੇ ਇਹ ਕੰਮ ਮੈਥੋਂ ਕਰਾਤਾ, ਤੁਸੀਂ ਹੁਣ ਮੈਨੂੰ ਮਾਫ਼ ਕਰ ਦਿਓ। ਤੇ ਰਾਜੇ ਦੀ ਸੁੱਖ ਨਾਲ ਉਹ ਮੁੰਡਾ ਤੇ ਉਹ ਛੇ ਰਾਣੀਆਂ ਸਾਰੀਆਂ, ਉਹਨਾਂ ਦਾ ਵੀ ਰਾਜੇ ਨੇ ਇਲਾਜ ਕਰਾਤਾ, ਉਹਨਾਂ ਨੂੰ ਦਿਸਣ ਲੱਗ ਗਿਆ ਤੇ ਆਪਦੇ ਘਰੇ ਹੱਸਦੇ ਆ, ਵਸਦੇ ਆ, ਰਸਦੇ ਆ। ਵਾਹਿਗੁਰੂ ਸਭ ਨੂੰ ਸੁਮੱਤ ਬਖਸ਼ੇ, ਇਹੋ ਜਿਹੀ ਸੋਚ ਕਿਸੇ ਨੂੰ ਨਾ ਦੇਵੇ। ਵੀ ਇਹਦੇ 'ਚ ਇਹ ਕਹਾਣੀ 'ਚ ਹੈ ਵੀ ਸੋਚ ਚੰਗੀ ਰੱਖੋ। ਜੇ ਤੁਹਾਡੀ ਸੋਚ ਚੰਗੀ ਹੈ ਨਾ, ਥੋਥੋਂ ਮਹਾਰਾਜ ਕੁਛ ਨਹੀਂ ਲੁਕੋ ਕੇ ਰੱਖਦਾ। ਉਹ ਰਾਣੀਆਂ ਦੀ ਵਿਚਾਰੀਆਂ ਦੀ ਸੋਚ ਚੰਗੀ ਸੀ ਉਹ ਤੰਦਰੁਸਤ ਆ ਕੇ ਉਹ ਫੇਰ ਵਸਣ ਲੱਗ ਗਈਆਂ ਤੇ ਉਹ ਜਿਹਦੀ ਸੋਚ ਮਾੜੀ ਸੀ, ਉਹ ਲੁੱਟੀ ਪੱਟੀ ਗਈ ਤੇ ਸਾਰਾ ਪਰਿਵਾਰ ਵੀ ਉਹਨੇ ਮਰਵਾ ਲਿਆ ਆਪਦਾ। ਤੇ ਇੱਥੋਂ ਪਤਾ ਲੱਗਦਾ ਵੀ ਆਪਾਂ ਆਪਦੀ ਸੋਚ ਚੰਗੀ ਰੱਖੋ। ਜੇ ਆਪਣੀ ਸੋਚ ਚੰਗੀ ਹੈ, ਪਰਮਾਤਮਾ ਆਪਣੇ ਤੇ ਖੁਸ਼ ਹੁੰਦਾ। ਜੇ ਸੋਚ ਮਾੜੀ ਹੈ ਤੇ ਪਰਮਾਤਮਾ ਦੁਖੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਤੋਂ ਇਹ ਮੱਤ ਮਿਲਦੀ ਹੈ, ਇਹ ਸੁਮੱਤ ਮਿਲਦੀ ਹੈ ਤੇ ਬਸ ਇਹੀ ਹੈ ਵੀ ਆਪਾਂ ਸੋਚ ਚੰਗੀ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।